ਪੰਜਾਬ ਸਰਕਾਰ ਤੇ ਸੈਂਟਰ ਦੀ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਆ ਤੇ ਪੁੱਛ ਰਹੇ ਆ ਕਿਵੇਂ ਮਨਾਉਣਾ ਚਾਹੀਦਾ। ਤੇ ਮੈਂ ਇਹ ਗੱਲ ਦੱਸਣੀ ਚਾਹੁੰਦਾ, ਜੇਕਰ ਮਨਾਉਣ ਲੱਗੇ ਹੋ ਤੇ ਇਸ ਤਰੀਕੇ ਨਾਲ ਮਨਾਓ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਦੋਂ ਕਾਂਗੜ ਦੀ ਧਰਤੀ ਤੇ ਗਏ ਤੇ ਕਾਂਗੜ ਦੇ ਸਿੱਖਾਂ ਨੂੰ ਹੁਕਮਨਾਮਾ ਜਾਰੀ ਕੀਤਾ ਵੀ ਮੇਰੇ ਸਿੱਖ ਇਸ ਧਰਤੀ ਤੇ ਤੰਬਾਕੂ ਦੀ ਖੇਤੀ ਨਾ ਕਰਨ, ਵੀ ਤੰਬਾਕੂ ਸਿੱਖ ਨੇ ਨਾ ਵਰਤਣਾ, ਨਾ ਤੰਬਾਕੂ ਦੀ ਖੇਤੀ ਕਰਨੀ ਹੈ। ਤੇ ਜੇਕਰ ਮਨਾਉਣ ਹੀ ਲੱਗੇ ਹੋ ਤੇ ਪੂਰੇ ਪੰਜਾਬ ਦੇ ਵਿੱਚੋਂ ਤੰਬਾਕੂ ਦੀ ਵਿਕਰੀ ਬੰਦ ਕਰ ਦਿਓ, ਤੰਬਾਕੂ ਵੇਚਣ ਵਾਲਿਆਂ ਤੇ ਪਾਬੰਦੀ ਲਾ ਦਿਓ ਜਿਹੜਾ ਤੰਬਾਕੂ ਵੇਚਦਾ ਹੈ। ਨਹੀਂ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਉੱਪਰ ਕੀਤੇ ਵੱਡੇ ਸਰਕਾਰੀ ਤੌਰ ਤੇ ਪ੍ਰਬੰਧ, ਵੱਡੇ ਇਕੱਠ, ਵੱਡੇ ਸੈਮੀਨਾਰ ਕਿਸੇ ਕੰਮ ਦੇ ਨਹੀਂ। ਜੇਕਰ ਕਰਨਾ ਤੇ ਸਿਧਾਂਤ ਤੇ ਕੰਮ ਕਰੋ, ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਿੱਖਿਆ ਦੇ ਕੇ ਗਏ ਕਾਂਗੜ ਦੇ ਸਿੱਖਾਂ ਨੂੰ ਵੀ ਤੰਬਾਕੂ ਦੀ ਵਰਤੋਂ ਨਹੀਂ ਕਰਨੀ, ਤੰਬਾਕੂ ਦੀ ਖੇਤੀ ਨਹੀਂ ਕਰਨੀ, ਉਸ ਚੀਜ਼ ਦੇ ਉੱਪਰ ਪਹਿਰਾ ਦਿਓ, ਤੁਹਾਡੇ ਦਿਹਾੜੇ ਇਹ ਮਨਾਏ ਸਫਲ ਹੋ ਜਾਣਗੇ।